ਆਹ ਟੋਏ ਟੱਪੇ ਦਿਖਾ ਦੇ ਸਾਰੇ, ਠੀਕ ਆ?
ਠੀਕ।
ਆਹ ਦੇਖੋ ਜੀ, ਵਿਕਾਸ ਹੋਇਆ ਹੋਇਆ ਸਾਡੇ ਪਿੰਡ ਗੰਡਿਆਲ ਤੋਂ ਟਿੱਬੇ ਨੂੰ ਜਾਣ ਵਾਲੀ ਸੜਕ ਆ ਇਹ। ਇਹਦੇ ਵਿੱਚ ਵੱਡੇ ਵੱਡੇ ਟੋਏ ਨੇ। ਭਗਵੰਤ ਮਾਨ ਸਾਹਿਬ ਕਿਸੇ ਵੇਲੇ ਆਪ ਕਹਿੰਦੇ ਹੁੰਦੇ ਸੀਗੇ ਕਿ ਸੜਕਾਂ ਟੁੱਟੀਆਂ ਤੇ ਵਿੱਚ ਟੋਏ, ਅਸੀ ਡਿੱਗ ਪਏ ਨੀ ਓਏ ਹੋਏ। ਆ ਸਾਡੇ ਸਾਹਮਣੇ ਹੀ ਵਾਕਾ ਹੋ ਕੇ ਹਟਿਆ ਇੱਕ, ਵਿਚਾਰੇ ਮੋਟਰਸਾਈਕਲ ਸਵਾਰ, ਟੋਏ ਵਿੱਚ ਪਾਣੀ ਭਰਿਆ ਹੋਇਆ ਸੀਗਾ। ਟੋਏ ਦਿਖਾ ਪੁੱਤ ਇੱਧਰ, ਆ ਦੇਖ, ਆ ਦੇਖ, ਦੇਖ ਹੁਣ ਸਾਹਮਣੇ ਕਰ। ਉਹਨਾਂ ਨੂੰ ਦਿਖਿਆ ਨਹੀਂ ਟੋਆ। ਆਹ ਟੋਆ ਵੀ ਦਿਖਾ ਦੇ ਹੁਣ ਸਾਹਮਣੇ। ਉਹ ਟੋਏ 'ਚ ਡਿੱਗ ਗਏ ਵਿਚਾਰੇ। ਹੁਣ ਜਾਨ ਦਾ ਨੁਕਸਾਨ ਹੋ ਸਕਦਾ ਡਿੱਗਣ ਕਰਕੇ, ਅਗਲੀ ਦੀ ਧੌਣ ਵੀ ਟੁੱਟ ਸਕਦੀ ਆ, ਹੰਸ ਟੁੱਟ ਸਕਦਾ ਹੈਗਾ। ਸੋ ਇਹ ਧਿਆਨ ਰੱਖਣਾ ਚਾਹੀਦਾ ਜੀ। ਵੈਸੇ ਤਿੰਨ ਵਾਰੀ ਮੰਤਰੀ ਸਾਹਿਬ ਐਲਾਨ ਕਰ ਗਏ ਕਿ ਸੜਕ ਬਣੂ ਬਣੂ, ਪਰ ਹਲੇ ਤੱਕ ਨਹੀਂ ਬਣੀ। ਆ ਵੀ ਦਿਖਾ, ਦਿਖਾ, ਦਿਖਾ ਇੱਧਰ। ਆਹਾ ਪੁੱਤ, ਆਹਾ। ਹਾਂ, ਆਹ ਦੇਖੋ ਜੀ, ਕਿੰਨਾ ਬੁਰਾ ਹਾਲ ਆ। ਘਰ ਕੰਨੀ ਦਿਖਾ, ਘਰ ਕੰਨੀ। ਦੇਖੋ ਜੀ, ਹੈਂ, ਹੁਣ ਆਹ ਦੇਖੋ, ਆਹ ਦੇਖੋ ਲੈ, ਆਸੇ ਪਾਸੇ ਘਰ ਨੇ, ਸੜਕ ਬਣੀ ਹੋਈ ਆ, ਜਲੂਸ ਖਾਨਾ ਜਮਾ ਨਿਰਾ। ਵੱਡੇ ਵੱਡੇ ਟੋਏ ਨੇ ਵਿੱਚ ਇਹਦੇ, ਲੋਕ ਡਰਦੇ ਨੇ ਵੀ ਲੰਘੀਏ ਕਿਵੇਂ। ਹੁਣ ਜਿਨ੍ਹਾਂ ਨੂੰ ਤਾਂ ਭੇਤ ਆ, ਉਹ ਤਾਂ ਲੰਘ ਜਾਂਦੇ ਨੇ, ਉਹਨਾਂ ਨੂੰ ਪਤਾ ਵੀ ਇੱਥੇ ਟੋਆ ਜਿਹਾ ਹੋਊ, ਇੱਥੇ ਐਂ ਜਿਹਾ ਹੋਊ। ਜਿਹੜੇ ਵਿਚਾਰੇ ਅਣਜਾਣ ਨੇ, ਉਹ ਤਾਂ ਡਿੱਗਦੇ ਹੀ ਨੇ ਇੱਥੇ। ਸਾਹਮਣੇ ਸਮਾਰ ਕੇ ਦਿਖਾ ਪੁੱਤ ਉਧਰ, ਉਹ ਦੇਖ, ਸਾਹਮਣੇ ਦਿਖਾ, ਦਿਖਾ। ਦੇਖੋ, ਬੁਰਾ ਹਾਲ ਹੈ ਨਿਰਾ। ਪਤਾ ਨਹੀਂ ਕਦੋਂ ਬਣੂਗੀ ਸੜਕ ਇਹ। ਧੁਰ ਤੱਕ ਆਈ ਆ ਜੀ, 1 ਕਿਲੋਮੀਟਰ ਤੱਕ।